ਸ਼ਿਮਲੇ ਤੋਂ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ।
ਇਸ ਵੇਲੇ ਸ਼ਿਮਲੇ ਦੇ ਮਾਲ ਰੋਡ ਤੇ ਆ। ਪਿਛਲੀ ਵੀਡੀਓ ਦੇ ਵਿੱਚ ਅਸੀਂ ਕਿਉਂਕਿ ਸ਼ਾਮ ਨੂੰ ਪਹੁੰਚੇ ਸੀ, ਥੋੜਾ ਹਨੇਰਾ ਹੋ ਗਿਆ ਸੀ, ਉਦੋਂ ਵੀ ਮਾਲ ਰੋਡ ਤੇ ਆ ਗਏ ਸੀਗੇ।
ਜੀ।
ਤੇ ਅਸੀਂ ਕਿਹਾ ਹੁਣ ਅੱਗੇ ਸਫ਼ਰ ਨੂੰ ਅੱਗੇ ਚਾਲੇ ਪਾਉਣੇ ਆ, ਤੁਰਨਾ ਆ, ਤੇ ਫਿਰ ਆਪਾਂ ਜਾਂਦੇ ਜਾਂਦੇ ਆਪਾਂ ਮਾਲ ਰੋਡ ਦੇਖ ਚੱਲਦੇ ਆ, ਕਿਉਂਕਿ ਰੌਣਕ ਮੇਲਾ ਹੁਣ ਵਾਹਵਾ ਲੱਗਾ ਪਿਆ ਸਵੇਰੇ ਸਵੇਰੇ।
ਬਿਲਕੁਲ, ਅੱਗੇ ਰਾਤ ਦਾ ਮਾਹੌਲ ਵੇਖਿਆ ਸੀ ਤੇ ਹੁਣ ਆਪਾਂ ਦਿਨੇ ਵੇਲੇ ਨਾਲ ਹੀ ਆਏ ਆ ਤੇ ਸਵੇਰੇ ਆਉਂਦਿਆਂ ਹੀ ਵਾਹਵਾ ਇੱਥੇ ਹੈਗੇ ਆ ਸੈਲਾਨੀ ਆਏ ਪਏ।
ਰਸ਼ ਪੈ ਗਿਆ ਕਾਫੀ, ਬਹੁਤ ਜ਼ਿਆਦਾ ਨੇ। ਲੱਗਦਾ ਹੈ ਕਿ ਨਹੀਂ ਹੈਗੇ, ਪਰ ਕਾਫੀ ਆ।
ਉਹ ਪਿੱਛੋਂ ਜਦੋਂ ਰੋਡ ਤੋਂ ਆ ਰਹੇ ਸੀ ਉਦੋਂ ਲੱਗਦਾ ਸੀ ਵੀ ਨਹੀਂ, ਪਰ ਇਸ ਵੇਲੇ ਪੂਰਾ ਰਸ਼ ਪੈ ਗਿਆ। ਆਪਾਂ ਰਾਤ ਵੀ ਵਿਖਾਇਆ ਸੀ ਉਹ ਚਰਚ, ਤੇ ਇਸ ਵੇਲੇ ਫਿਰ ਹੁਣ ਪੂਰਾ ਸਹੀ ਦਿਖ ਰਿਹਾ, ਪਰ ਜਾਖੂ ਮੰਦਿਰ ਨਹੀਂ ਦਿਖ ਰਿਹਾ ਜਿਹੜਾ ਰਾਤ ਵਿਖਾਇਆ ਸੀ ਉੱਪਰਲੇ ਪਾਸੇ।
ਉਹ ਹਾਂ, ਉਹ ਬੱਦਲ ਕਿਉਂਕਿ ਹੁਣ ਜ਼ਿਆਦਾ ਹੈ ਨਾ, ਇਸ ਕਰਕੇ ਉਹ ਨਹੀਂ ਦਿਖ ਰਿਹਾ ਹੈਗਾ।
ਬਾਕੀ ਆਹ ਦੇਖੋ ਇੱਧਰ ਸਾਰਾ ਭਰਿਆ ਪਿਆ ਏਰੀਆ।
ਮੌਸਮ ਵੈਸੇ ਵਧੀਆ ਆ, ਟੈਂਪਰੇਚਰ ਇਸ ਵੇਲੇ 23 ਆ। ਨੈਟ ਤੇ ਤਾਂ ਸ਼ੋਅ ਕਰ ਰਿਹਾ ਕਿ ਮੀਂਹ ਆ, ਕਿਉਂਕਿ 30 ਕੁ 40% ਹੀ ਚਾਂਸ ਆ। ਸਾਰਿਆਂ ਨੇ ਛਤਰੀਆਂ ਵੀ ਫੜੀਆਂ ਕਿਉਂਕਿ ਪਤਾ ਨਹੀਂ ਹੁੰਦਾ ਕਦੋਂ ਮੀਂਹ ਆ ਜਾਣਾ, ਪਰ ਫਿਲਹਾਲ ਤੇ ਨਹੀਂ ਆਇਆ।
ਡਾਰਕ ਡਾਰਕ ਜਿਹਾ ਵੀ ਮਾਹੌਲ ਹੋਇਆ ਪਿਆ, ਵਿੱਚੇ ਬਰਾਈਟਨ ਵੀ ਆ, ਆਪਣੇ ਪੰਜਾਬ ਵਾਲੇ ਗੱਭਰੂ ਵੀ ਆਏ ਪਏ ਆ। ਤੇ ਜ਼ਿਆਦਾ ਟੂਰਿਸਟ ਵੈਸੇ ਹੈਗੇ ਆ, ਮਤਲਬ ਪੰਜਾਬ ਵਾਲੇ ਦੇਖਣ ਨੂੰ ਮਿਲਦੇ ਆ, 50% ਤੋਂ ਵੱਧ ਸ਼ਾਇਦ ਹੋਣਗੇ ਹੀ ਉਹ।
ਪੰਜਾਬੀ ਕਾਫੀ ਹੁੰਦੇ ਆ, ਜਦੋਂ ਮਰਜ਼ੀ ਆ ਜਾਓ, ਜਿਹੜੇ ਮਰਜ਼ੀ, ਭਾਵੇਂ ਆਫ ਸੀਜ਼ਨ ਆਓ ਭਾਵੇਂ ਸੀਜ਼ਨ ਚ ਆਓ, ਪੰਜਾਬੀ ਇੱਥੇ ਤੁਹਾਨੂੰ ਮਿਲਣਗੇ ਮਿਲਣਗੇ।
ਆਹੋ ਬਿਲਕੁਲ। ਹੁਣ ਆਪਾਂ ਹੋਟਲ 'ਚ ਰੁਕੇ ਪਏ ਜਿੱਦਾਂ, ਤੇ ਉਧਰ ਹੋਟਲ ਵੱਲ ਹੀ ਜਾ ਰਹੇ ਹਾਂ। ਸਮਾਨ ਸਮੂਨ ਅਸੀਂ ਆਪਣਾ ਸਾਰਾ ਪੈਕ ਕਰਕੇ
ਰੱਖੇ ਸੀਗੇ ਗੱਡੀ ਦੇ ਵਿੱਚ ਤੇ ਹੁਣ ਬਸ ਤੁਰਨਾ ਹੀ ਆ।
ਬਸ ਹੁਣ, ਪਰ ਅੱਜ ਦੀ ਮੰਜ਼ਿਲ ਜਿੱਦਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਅਸੀਂ ਇਸ ਸਫ਼ਰ ਦੇ ਵਿੱਚ ਕੋਈ ਵੀ ਮੰਜ਼ਿਲ ਤੇ ਹੈ ਕਰਕੇ ਨਹੀਂ ਤੁਰੇ ਵੀ ਕਿਹੜੀ ਜਗ੍ਹਾ ਪਹੁੰਚਣਾ ਹੈ, ਕਿੱਥੇ ਰੁਕਣਾ ਹੈ। ਬਸ ਜਿੱਥੇ ਹਨੇਰਾ ਹੋ ਗਿਆ
ਜਿੱਥੇ ਸ਼ਾਮ ਤੋਂ ਪਹਿਲਾਂ, ਮਤਲਬ ਕਿ 5 5:30 ਹੋ ਗਏ, ਉੱਥੇ ਹੀ ਆਪਾਂ ਬ੍ਰੇਕ ਲਾ ਦੇਣੀ ਆ।
ਜਾਂ ਕੋਈ ਜਗ੍ਹਾ ਵਧੀਆ ਲੱਗੀ, ਉਸ ਹਿਸਾਬ ਨਾਲ ਉੱਥੇ ਰੁਕ ਜਾਣਾ।
ਉਸ ਹਿਸਾਬ ਨਾਲ ਆਪਾਂ ਰੁਕ ਜਾਣਾ।
ਆ ਵੀ ਐਤਕੀ ਕੰਮ ਚੱਲ ਰਿਹਾ, ਪਤਾ ਨਹੀਂ ਕੁਝ ਬਣ ਰਿਹਾ।
ਇੱਧਰ ਕੁਛ ਹੈ ਤਾਂ ਹੀ ਉਹਨਾਂ ਨੇ ਇਹਨੂੰ ਇੱਧਰ ਕਵਰ ਕੀਤਾ ਹੋਇਆ ਹੈ। ਤੇ ਅੱਗੇ ਉਹ ਬਿਲਡਿੰਗਸ ਆ ਜਾਣੀਆਂ ਜਿਹੜੀਆਂ ਆਪਾਂ ਰਾਤ ਦੇ ਲਾਈਟਾਂ ਦੇ ਵਿੱਚ ਦੇਖੀਆਂ ਸੀਗੀਆਂ ਅੰਗਰੇਜ਼ਾਂ ਵੇਲਿਆਂ ਦੀਆਂ, ਬਹੁਤ ਸੋਹਣੀਆਂ ਨੇ ਇਹ।
ਆਹੋ ਆਹੋ, ਕਿਉਂਕਿ ਰਾਜਧਾਨੀ ਸੀਗੀ ਤੇ ਸਾਰਾ ਫਿਰ ਪ੍ਰਬੰਧ ਇੱਥੋਂ ਹੀ ਚੱਲਦਾ ਸੀ। ਇਹ ਮੋਹਰ ਤਾਂ ਪੰਜਾਬ ਵਾਲੀ ਲੱਗੀ ਹੈ ਵੀ ਪੰਜਾਬ ਦਾ ਹਿੱਸਾ ਸੀ, ਤੇ ਉਹ ਹਮੇਸ਼ਾ ਹੀ ਸਾਡੇ ਚੇਤਿਆਂ 'ਚ ਵੀ ਰਹੂਗਾ ਵੀ shimla ਪੰਜਾਬ ਦਾ ਸੀ।
ਕਾਸ਼ ਏਦਾਂ ਹੀ ਹੁੰਦਾ ਸੀ।
ਸੋ ਕਈ ਵਾਰ ਬਹੁਤ ਚੀਜ਼ਾਂ ਕਾਸ਼ ਹੀ ਰਹਿ ਜਾਂਦੀਆਂ, ਤੇ ਆਹ ਅੰਗਰੇਜ਼ਾਂ ਨੇ ਉਹਦਾ ਬਣਾਇਆ ਸੀਗਾ। ਫਿਰ ਥੋੜ੍ਹੀ ਜਿਹੀ ਡਿਟੇਲ ਦੇ ਵਿੱਚ ਦੱਸ ਦੇਵਾਂ ਹਿਸਟੋਰੀਕਲ ਰੈਫਰੈਂਸ ਹਵਾਲਿਆਂ ਤੋਂ।
ਨਹੀਂ ਚਲੋ,
1864 'ਚ ਅੰਗਰੇਜ਼ਾਂ ਨੇ ਆਪਣੀ ਸਮਰ ਕੈਪੀਟਲ ਬਣਾ ਲਿਆ ਸੀ ਇਹਨੂੰ, ਤੇ 1871 ਦੇ ਵਿੱਚ ਉਹਨਾਂ ਨੇ ਪੰਜਾਬ ਦੀ ਰਾਜਧਾਨੀ ਇਹਨੂੰ ਐਲਾਨਤਾ ਸੀ ਸ਼ਿਮਲੇ ਨੂੰ।
ਅੰਗਰੇਜ਼ਾਂ ਨੇ ਤੇ 71 ਦੇ ਵਿੱਚ
ਤੇ ਫਿਰ ਚੰਡੀਗੜ੍ਹ ਬਣਨ ਤੱਕ, ਮਤਲਬ ਜਦੋਂ ਉਹ ਰਾਜਧਾਨੀ ਬਣੀ ਆ ਉਦੋਂ ਤੱਕ ਫਿਰ ਇਹੀ ਰਿਹਾ।
ਆ ਦੇਖੋ ਲਿਖਿਆ ਇਹ ਥੀਏਟਰ ਹੈ 1887 ਦਾ।
ਅੱਛਾ, ਉਹ ਸਾਹਮਣੇ 1837 ਲਿਖਿਆ, shimla DC, ਇਹ ਡੀਸੀ ਦਾ ਸੀਗਾ ਇਹ ਦਫ਼ਤਰ।
ਆਹ ਇਮਾਰਤ ਵੀ ਬਹੁਤ ਪੁਰਾਣੀ ਆ ਤੇ ਇੱਧਰ ਬੈਂਕਾਂ ਵੀ ਪੁਰਾਣੀਆਂ ਇਮਾਰਤ 'ਚ ਹੀ ਆ।
ਆਹ ਤੇ ਇੱਧਰ ਆ ਵੀ ਪੁਰਾਣੀ ਆ, ਦੇਖੋ ਜਿਹੜਾ ਰੰਗ ਹੋਇਆ ਆ।
ਮਹਾਸ਼ੇ ਜੁਐਲਰੀ ਆ, ਇੰਡੀਅਨ ਬੈਂਕ, ਇੱਧਰ ICIC, LIC ਦਾ, ਫਿਰ ਅੱਗੇ SBI ਦਾ।
ਆ ਵੀ 1939 ਦੀ ਬਣੀ ਹੋਈ ਹੈ। ਇੱਧਰ ਚਿੱਟੀ ਬਿਲਡਿੰਗ ਆ, ਚਿੱਟਾ ਜਿਹਨੂੰ ਪੇਂਟ ਹੋਇਆ ਵਾ।
J&K bank ਆ ਇਹ।
ਕਿਉਂਕਿ ਬਹੁਤ ਸਾਰੀਆਂ ਇਹਦੇ ਚ ਇਮਾਰਤਾਂ ਜਿਹੜੀਆਂ ਨਾ, ਹੁਣ ਤਾਂ ਨਵੀਆਂ ਜਿੱਦਾਂ ਇਹਨਾਂ ਨੂੰ ਕਰ ਲਿਆ ਆ।
ਰੈਨੋਵੇਸ਼ਨ ਹੁੰਦੀ ਰਹਿੰਦੀ ਹੈ, ਪਰ ਕਈਆਂ ਨੂੰ ਟੱਚ ਵੀ ਨਹੀਂ ਕੀਤਾ।
ਜਿਹੜੀ ਆ ਜਿਹਨੂੰ ਝੌਂਪੜੀ ਟਾਈਪ ਆ, ਇਹ ਸਾਰੀਆਂ, ਆ ਸਾਰੀ ਪੁਰਾਣੀ ਹੈ।
ਸਹੀ ਗੱਲ ਆ।
ਉਧਰਲੇ ਪਾਸੇ ਉਹ ਦੇਖੋ LIC, ਇਹ ਤਾਂ ਸਾਰਾ ਲਿਖਿਆ, ਸਾਰੀਆਂ ਪੁਰਾਣੀਆਂ ਇਮਾਰਤਾਂ ਹੀ ਆ।
ਉਹ ਪੋਸਟ ਆਫਿਸ ਆ ਜਿਹੜਾ ਮੂਹਰੇ ਦਿਖ ਰਿਹਾ।
ਇੱਥੇ ਲਿਆਉਣੀਆਂ ਸੀ ਰੱਖੜੀਆਂ ਚੱਕ ਕੇ, ਲਾਗੇ ਹੀ ਨਾਲੇ
ਪੋਸਟ ਕਰਨ ਲਈ। ਇੱਥੇ ਹੋਰ ਜਿਵੇਂ ਦੱਸਿਆ ਵੀ ਹੋਰ ਕੋਈ ਵਹੀਕਲ ਨਹੀਂ ਆ ਸਕਦਾ, ਸਰਕਾਰੀ ਜਿਹੜੇ ਨਿਗਮ ਦੇ ਆ ਨਾ, ਉਹ ਵਾਹਨ ਆਉਂਦੇ ਆ ਜਾਂ ਪੁਲਿਸ ਦੀਆਂ ਗੱਡੀਆਂ ਗੁੱਡੀਆਂ ਆ ਜਾਂਦੀਆਂ।
ਆ ਬੀਬੀ ਸੇਬਾਂ ਦੀ ਟੋਕਰੀ ਚੱਕੀ ਫਿਰਦੀ, ਆਪਾਂ ਵੀ ਅੱਗੇ ਜਾ ਕੇ ਦੇਖਦੇ ਆਂ।
ਆਹੋ, ਸੇਬਾਂ ਦੀ ਪੇਟੀ ਆਪਾਂ ਕਿਤੋਂ ਰੱਖ ਲਾਂਗੇ ਗੱਡੀ 'ਚ। ਨਿਆਣਿਆਂ ਨੂੰ ਛੁੱਟੀ ਵੀ ਹੋ ਗਈ ਆ।
ਹੋਰ ਪਹਿਲਾਂ ਹੀ ਹੋਈ ਪਈ ਆ।
ਆ 12 ਵਜੇ, 12 ਵਜੇ ਦੇ ਸਾਰ ਹੀ ਹੋ ਗਈ ਆ। ਵੇਲੇ ਨਾਲ ਸਕੂਲ ਲੱਗ ਜਾਂਦਾ ਇਹਨਾਂ ਦਾ ਗਰਮੀਆਂ 'ਚ। ਸ਼ਾਮ ਵੇਲੇ ਨਾ ਅਸੀਂ ਲੱਕੜ ਬਾਜ਼ਾਰ ਤੇ ਪੂਰਾ ਮਾਲ ਰੋਡ ਘੁੰਮਿਆ। ਮਨਪ੍ਰੀਤ ਨੂੰ ਸ਼ਾਪਿੰਗ ਵੀ ਕਰਾਤੀ ਹੈ।
ਹਾਂ, ਉਹਦੇ ਹੀ ਕਰ ਲਈ ਸ਼ਾਪਿੰਗ।
ਆਹੋ, ਤੇ ਅਸੀਂ ਉਹ ਸਾਰਾ ਘੁੰਮ ਆਏ, ਤੁਸੀਂ ਪਿਛਲੀ ਵੀਡੀਓ 'ਚ ਜਾ ਕੇ ਵੇਖ ਸਕਦੇ ਹੋ।
ਜਿਹੜੇ ਕਦੇ shimla ਨਹੀਂ ਆਏ, ਜਿਹੜੇ ਆਏ ਉਹਨਾਂ ਨੇ ਤਾਂ ਵੇਖਿਆ ਹੀ ਹੋਣਾ ਵੀ ਕਿੱਥੇ ਕਿੱਥੇ ਕੀ ਕੀ ਹੈਗਾ ਆ।
ਹਾਂ, ਬਾਕੀ ਫਿਰ ਵੀ ਤੁਸੀਂ ਵੇਖ ਸਕਦੇ ਹੋ, ਜੇ ਆਏ ਵੀ ਹੋ ਤਾਂ ਵੀ ਕੋਈ ਇਦਾਂ ਦੀ ਪਾਬੰਦੀ ਥੋੜੀ ਆ।
ਪਰ ਫਿਰ ਵੀ ਕਈ ਵਾਰ ਕਈ ਕਹਿੰਦੇ ਜੀ ਅਸੀਂ ਤਾਂ ਵੇਖਿਆ ਹੀ ਹਾਂ, ਤਾਂ ਕਰਕੇ ਆਪਾਂ ਨਾਲ ਹੀ ਕਹਿ ਦਿੱਤਾ।
ਸ਼ਿਮਲੇ ਗਏ ਆ, ਕੀ ਵੇਖਣਾ ਹਨਾ। ਆਹੋ, ਬਾਕੀ ਇੱਕ ਬੇਨਤੀ ਇਹ ਵੀ ਆ ਵੀ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ ਜੇ ਹਾਲੇ ਤੱਕ ਨਹੀਂ ਕੀਤਾ ਹੋਇਆ।
ਹਾਂਜੀ, ਇੱਧਰ ਚਲੀਏ ਕਿ ਅੱਗੇ ਦੀ ਜਾਣਾ?
ਉਹ ਰਾਹ ਤੋਂ ਚੱਲਦੇ ਆ, ਪੌੜੀ ਰਹਿਣ ਦਿੰਦੇ ਉਤਰਨ ਨੂੰ। ਰਾਤ ਇੱਥੇ ਪੌੜੀ ਉਤਰ ਰਿਹਾ ਸੀ ਤੇ ਉਹ ਮੇਰੇ ਨਾ ਪੱਤੇ ਜੇ ਆ, ਇੱਥੇ ਧੱਫੜ ਪੈ ਗਿਆ, ਪਰ ਉਹ ਸੈੱਟ ਹੋ ਗਿਆ ਨਾਲ ਹੀ ਉਦੋਂ ਹੀ।
ਤਿੱਖਾ ਪੱਤਾ ਚੁੱਭ ਗਿਆ।
ਕੰਡੇ ਜੇ ਹੁੰਦੇ, ਕੰਡਿਆਂ ਜਿਹੇ ਵਾਲੇ ਪੱਤੇ।
ਹਾਂ।
ਸੋ
ਇੱਧਰੋਂ ਵੀ ਸ਼ਿਮਲੇ ਦਾ ਵਿਊ ਦਿਖਾ ਦਿਓ ਅੱਗੇ।
ਮੈਂ ਪਹਿਲਾਂ ਬੋਲਣ ਲੱਗਾ ਸੀ ਆ ਵੀ SBI ਦਾ ਆ। ਆਹ ਪਿੱਛੇ ਦੇਖੋ ਪੁਰਾਣੀ ਇਮਾਰਤ, SBI bank ਦੀ ਆ ਇਹ।
ਸਾਰੀਆਂ ਹੀ ਸ਼ੁਰੂ ਉੱਥੋਂ ਲੈ ਕੇ ਸ਼ੁਰੂ ਹੋਣੀਆਂ ਨਾ, ਸਭ ਪੁਰਾਣੀਆਂ ਹੀ ਨੇ।
SBI ਆ ਵੀ ਆ, ਆਹ ਮੋਹਰਲਾ ਆ ਵੀ SBI ਹੀ ਆ, ਆ ਜਿਹੜੀ ਦਿਖ ਰਹੀ ਆ।
ਇਹ ਵਾਲੀ, ਆਹੋ, ਉਹ ਲਿਖਿਆ SBI।
ਤੇ ਇੱਧਰ ਨੂੰ ਆ ਸਾਰਾ shimla ਆਬਾਦੀ ਆ। ਦਿਨ ਵੇਲੇ ਕੁਝ ਇਦਾਂ ਦਾ ਵੇਖਦਾ, ਰਾਤ ਨੂੰ ਇਹ ਸਾਰੀਆਂ ਦੀਵੇ ਵਾਂਗੂ ਜਗਦੀਆਂ। ਔਰ ਜਿੰਨੇ ਵੀ ਘਰ ਲਾਈਟਾਂ ਜੱਗੀਆਂ ਲੱਗੀਆਂ ਹੁੰਦੀਆਂ ਨਾ, ਤੇ ਐਸੇ ਵੇਲੇ ਵੀ ਦੇਖ ਲਓ ਬੱਦਲ ਹੀ ਬੱਦਲ ਆ, ਧੁੱਪ ਕਿਤੇ ਨਹੀਂ ਆ। ਇੱਥੇ ਕਿਤੇ ਟਾਵੇਂ ਟਾਵੇਂ ਘਰਾਂ ਜਿਹਾਂ ਦੇ ਉੱਤੇ ਪੈ ਰਹੀ ਆ, ਕਿਉਂਕਿ ਹਾਈਟ ਵਾਹਵਾ ਆ। ਤੇ ਆਹ ਰਾਹ ਤੇ ਹੁਣ ਆਪਾਂ ਇੱਧਰੋਂ ਉਤਰ ਜਾਣਾ ਤੇ ਇੱਥੇ ਆਪਣਾ ਅਗਾਂਹ ਹੋਟਲ ਆ ਜਾਣਾ।
ਉਹ ਉੱਪਰ ਪਹਾੜਾਂ ਤੇ ਤਾਂ ਕਾਫੀ ਬੱਦਲ ਹੋਇਆ ਪਿਆ ਵਾ।
ਚਲੋ ਤੁਰੀਏ। ਆਹ ਹੋਟਲ ਆ ਜਿੱਥੇ ਅਸੀਂ ਰੁਕੇ ਸੀਗੇ। ਰਿਸੈਪਸ਼ਨ ਤੋਂ ਚਾਬੀ ਫੜ ਕੇ ਲਿਆਇਆ। 528 ਉੱਤੇ ਲਿਖਤਾ ਇਹਨਾਂ ਨੇ, ਕਮਰਾ ਨੰਬਰ ਸੀ ਨਾ ਉਹ ਗੁਲਮਰਗ।
ਕਿੱਥੇ ਲਿਖਿਆ ਚਾਬੀ ਤੇ?
ਉਹ ਲਾ ਦਿੰਦੇ ਚਿੱਟ ਜਿਹੀ।
ਸਮਾਨ ਆਪਾਂ ਰੱਖ ਗਏ ਸੀ, ਇਸ ਕਰਕੇ ਸਾਨੂੰ ਹੁਣ ਟੈਨਸ਼ਨ ਨਹੀਂ ਹੈ ਕੋਈ। ਆਉਂਦੇ ਹੀ ਤੁਰ ਪਏ ਆ। ਮੈਂ ਕਿਹਾ ਸਮਾਨ ਰੱਖਣ ਦਾ ਵੀ ਪਹਿਲਾਂ ਫਾਇਦਾ ਹੋ ਗਿਆ ਨਾ।
ਹਾਂ,
ਨਹੀਂ ਤਾਂ ਫੇਰ ਆ ਕੇ ਕਮਰੇ ਜਾਣਾ ਸੀ, ਫੇਰ ਰੱਖਣਾ ਸੀ ਤੇ ਕਿੰਨਾ ਟਾਈਮ ਲੱਗ ਜਾਣਾ ਸੀ।
ਕੋਈ ਛੋਟਾ ਬੰਦਾ ਬੈਠਾ ਲੱਗਦਾ ਗੱਡੀ 'ਚ, ਹਾਈਟ ਦਾ ਵਿਚਾਰਾ। ਸੀਟ ਜੀ ਖਿੱਚੀ ਆ। ਲਾਈਨਾਂ ਦੇਖੋ ਟ੍ਰੈਫਿਕ ਦੀਆਂ ਲੱਗੀਆਂ ਪਈਆਂ। ਪਰਲੀ ਲਾਈਨ ਦੀ ਵਾਰੀ ਚੱਲ ਰਹੀ ਹਲੇ। ਆਪਾਂ ਸੱਜੇ ਮੁੜ ਜਾਣਾ, ਸੱਜੇ ਆ ਜਿਹੜਾ ਇੱਧਰ ਆ ਟਨਲ ਜੀ ਦਿਖ ਰਹੀ ਆ, ਇਹ ਕੁਫਰੀ ਨੂੰ ਜਾਂਦਾ ਰਾਹ, ਤੇ ਉਹ ਜਿੱਧਰੋਂ ਆਪਾਂ ਆਏ ਹੀ ਆ।
ਹਾਂ, ਸਾਹਮਣੇ ਬੋਰਡ ਲੱਗਾ ਸੋਲਨ 43 ਤੇ ਚੰਡੀਗੜ੍ਹ 114। ਕੱਲ ਆਪਾਂ ਇੱਧਰੋਂ ਆਏ ਸੀ ਤੇ ਅੱਜ ਆਪਣਾ ਸਫ਼ਰ ਇੱਧਰ ਨੂੰ ਆ। ਚਲੋ ਜੀ, ਆਪਣੀ ਵਾਰੀ ਆ ਗਈ ਹੁਣ।
ਆ ਜਾਓ ਬੰਦਾ ਸਾਹਿਬ।
ਮੋੜ ਲਓ ਘੁਮਾ ਕੇ। ਚਲੋ ਜੀ ਚਲੋ।
ਫੇਰ ਵੀ ਮੇਨਟੇਨ ਕੀਤਾ, ਲਾਈਟਾਂ ਲੂਟਾਂ ਹੈ ਨਹੀਂ ਆ, ਬੰਦਾ ਹੀ ਹੱਥ ਨਾਲ ਕਰਦਾ ਸਾਰਾ।
ਪਿੱਛੇ ਵੀ ਉਹੀ ਸੀ ਖੜਾ।
ਤੇ ਫੋਲੋ ਵੀ ਹੋ ਰਿਹਾ ਵੈਸੇ ਇੱਥੇ, ਕੋਈ ਇਹ ਨਹੀਂ ਵੀ ਧੱਕਾ ਕਰ ਜੂਗਾ।
ਆਹ ਛੋਟੀ ਜਿਹੀ ਟਨਲ ਆ।
ਉਹ ਟਨਲ ਵਾਲੀ ਜਿਹੜੀ ਲਾਈਨ ਆ ਬਾਹਰ ਵਾਹਵਾ ਦੂਰ ਤੱਕ ਲੱਗੀ ਪਈ ਆ। ਆਹ ਕਾਹਦਾ ਆ ਗਿਆ ਬੋਰਡ?
ਤੇ ਉਹ ਦੇਖ ਸਾਹਮਣੇ ਕੁਫਰੀ 16 ਕਿਲੋਮੀਟਰ ਹੈ ਇੱਥੋਂ।
ਅੱਛਾ,
ਬਾਕੀ ਕਿਹੜੀ ਇੱਕ ਆਕਲੈਂਡ ਟਨਲ ਹੈ, ਉਹ 2.1 ਆ। ਲੱਕੜ ਬਾਜ਼ਾਰ ਤਾਂ ਉੱਪਰ ਹੀ ਹੈ। ਬਾਕੀ ਸਾਰਾ ਇੱਥੇ ਵਾਲਾ ਹੀ ਹੈ, ਸਨੋਫਾਲ ਵਿਊ ਕੁਛ ਇਦਾਂ, ਉਹ ਮਤਲਬ ਕਿ ਜੋ ਸ਼ਿਮਲੇ 'ਚ ਹੀ ਹੈ ਨਾ, ਉਹਦਾ ਹੀ ਸੀ ਜ਼ਿਆਦਾ। ਉਹ ਉੱਪਰਲੇ ਪਾਸੇ ਵੀ ਕਿੰਨੀਆਂ ਬਿਲਡਿੰਗਸ ਨੇ, ਆਪਾਂ ਉੱਥੋਂ ਹੀ ਘੁੰਮਦੇ ਫਿਰਦੇ ਆਏ ਆ।
ਆ ਮੈਨੂੰ ਲੱਗਦਾ ਗੱਡੀਆਂ ਜਿਹੜੀਆਂ ਕੱਲ ਦੀਆਂ ਕੁਫਰੀ ਗਈਆਂ ਹੋਣਗੀਆਂ ਨਾ, ਕੁਫਰੀ ਵੀ ਸਟੇ ਕਰਦੇ ਆ ਲੋਕ, ਤੇ ਉਹ ਜਾਮ ਲੱਗਿਆ ਹੋਇਆ।
ਕਿ ਘੁੰਮ ਘੁੰਮ ਕੇ ਤੇ ਅੱਜ ਆ ਗਏ ਹੁਣੇ ਹੁਣ ਵਾਪਸ। ਤੇ ਆਪਾਂ ਨੂੰ ਉਸੇ ਰੌਲਾ ਪਾ ਰਹੇ ਸੀ ਨਾ, ਆ ਜਾਓ ਆ ਜਾਓ, ਜਾਣਾ ਕੁਫਰੀ ਤੇ ਕੁਫਰੀ।
ਜਿਹੜੀ ਆਕਲੈਂਡ ਟਨਲ ਦਾ ਉੱਥੇ ਬੋਰਡ ਆਇਆ ਸੀ, ਉਹ ਆਹ ਵਾਲੀ ਆ।
ਛੋਟੀ ਜਿਹੀ ਹੈ, ਜਿੱਦਾਂ ਦੀ ਉਹ ਸੀ ਉਵੇਂ ਹੀ ਹੈ।
ਆਹੋ,
ਆ ਲਓ ਜੀ।
ਆ ਵੀ ਖੜੀਆਂ ਸਵਾਰੀਆਂ ਜਾਣ ਲਈ ਕਿਤੇ।
ਨਾਲੇ ਕੰਮ ਵੀ ਬਹੁਤ ਚੱਲ ਰਿਹਾ ਨਾ ਪੁਲਾਂ ਦਾ, ਸੜਕਾਂ ਦਾ।
ਢਾਹ ਢਵਾਈਆ ਬੜਾ ਹੋ ਰਿਹਾ ਵੀ ਹਿਮਾਚਲ 'ਚ। ਇਹੀ ਫਿਰ ਕੁਦਰਤੀ ਆਫਤਾਂ ਨੂੰ ਸੱਦਾ ਦੇਣ ਵਾਲਾ ਕੰਮ ਹੁੰਦਾ। ਉਹ ਮੋਹਰੇ ਮਸ਼ੋਬਰਾ ਆ ਗਿਆ,
ਮਸ਼ੋਬਰਾ 8 ਕਿਲੋਮੀਟਰ ਹੈ।
ਬੜਾ ਮਸ਼ਹੂਰ ਹੈ ਮਸ਼ੋਬਰਾ ਪੰਜਾਬ 'ਚ, ਭਲਾ ਕਿਵੇਂ?
ਚੁੱਪ ਹੀ ਰਹੋ ਬਸ, ਸਮਝਣ ਵਾਲੇ ਸਮਝ ਜਾਣਗੇ ਆਪ ਹੀ।
ਆਹ ਰਾਜਨੀਤੀ ਕਾਰਨਾਂ ਕਰਕੇ ਆ ਥੋੜਾ ਜਿਹਾ ਮਸ਼ਹੂਰ ਹੈ ਇਹ।
ਆਹ ਰਾਹ ਥੋੜਾ ਜਿਹਾ ਖਰਾਬ ਜਿਹਾ ਵਾ।
ਥੋੜਾ ਹੀ ਲੱਗਦਾ, ਬਾਕੀ ਸਹੀ ਹੈ। ਰੁਕਾਂਗੇ ਫਿਰ ਆਪਾਂ ਮਸ਼ੋਬਰੇ।
ਮਸ਼ੋਬਰਾ ਥੋੜਾ ਸਾਈਡ ਤੇ ਚੱਲ ਜਾਣਾ।
ਆਪਾਂ ਬਾਹਰ ਕਿੱਦੋਂ ਦੀ 8 ਕਿਲੋਮੀਟਰ ਤੇ ਹੈ ਸਿਰਫ।
ਉਹ ਹਟਵਾਂ ਮੈਨੂੰ ਲੱਗਦਾ, ਮੇਨ ਤੇ ਨਹੀਂ ਆਉਣਾ, ਮਾੜਾ ਜਿਹਾ ਸਾਈਡ ਨੂੰ ਜਾਣਾ ਪਊਗਾ। ਇਹ ਕੁਫਰੀ ਦੇ ਵਿੱਚੋਂ ਆਪਾਂ ਵੈਸੇ ਲੰਘ ਕੇ ਜਾਣਾ ਹੁਣ। ਦੇਖ ਲਾਂਗੇ ਜੇ ਕੁਫਰੀ ਆਪਾਂ ਨੂੰ ਕੋਈ ਇਦਾਂ ਸਾਈਡ ਤੋਂ ਵਿਊ ਕੁਝ ਖਿੱਚਦਾ ਹੋਇਆ ਤਾਂ ਆਪਾਂ ਉੱਥੇ ਕਿਤੇ ਰੁਕ ਸਕਦੇ ਹਾਂ ਥੋੜਾ ਚਿਰ। ਆ ਜਾ ਭਾਈ, ਆ ਜਾ ਤੂੰ।
ਕਾਹਲੀ ਬਹੁਤ ਪਾਉਂਦੇ ਇੱਕ ਤੇ, ਹੌਰਨ ਹੀ ਮਾਰੀ ਜਾਂਦੇ ਆ। ਉਹ ਲੈ, ਕਿੰਨੀ ਤੇਜ਼ ਜਾਣ ਡਿਆ, ਦੇਖ ਲਓ।
ਇੱਥੋਂ ਦਾ ਉਹ ਆ ਨਾ HP ਵਾਲਾ, ਤਾਂ ਕਰਕੇ। ਕੁਫਰੀ 'ਚ ਆ ਬਾਈ ਇੱਕ ਦੁਕਾਨ ਲਾ ਕੇ ਬੈਠਾ। ਅਸੀਂ ਫਿਰ ਇੱਥੇ ਮਨਪ੍ਰੀਤ ਕਹਿੰਦੀ ਵੀ ਆ ਟੇਬਲ ਲੈਣਾ। ਆ ਜਿਹੜਾ ਲਿਆ, ਐਡਾ ਕੁ ਉੱਚਾ ਹੋ ਜਾਂਦਾ ਇਹ ਇਦਾਂ। ਆਹ ਟੇਬਲ ਦੇ ਉੱਤੇ ਇੱਕ ਹੋਰ ਟੇਬਲ ਪਿਆ।
ਕਿਉਂਕਿ ਸਾਡੇ ਕੋਲ ਟੇਬਲ ਹੈ ਨਹੀਂਗਾ।
ਆਹੋ।
ਟੇਬਲ ਮਿਸ ਹੋ ਗਿਆ ਸੀਗਾ।
ਇਹ ਰੱਖ ਕੇ ਖਾਣ ਖੂਣ ਨੂੰ ਵਧੀਆ।
ਕੁਰਸੀਆਂ ਹੈਗੀਆਂ ਸੀਗੀਆਂ।
ਗੁੱਡੇ ਜਿਹੇ ਵਾਲੇ ਡਿਜ਼ਾਈਨ ਵਾਲਾ ਲਿਆ। ਦੋ ਪਸੰਦ ਸੀ, ਇੱਕ ਆ ਸਟ੍ਰਾਬੇਰੀ ਵਾਲਾ ਸਹੀ ਸੀਗਾ, ਸਭ ਤੋਂ ਸਿੰਪਲ ਆਹੀ ਸੀਗੇ ਦੋ, ਫਿਰ ਆਹ ਲੈ ਲਿਆ। ਆਹ ਬਾਈ ਦੁਕਾਨਦਾਰ ਆ, ਇੱਥੇ ਹੀ ਕਹਿੰਦਾ ਮੈਂ ਰਹਿਣਾ, ਉਦਾਂ ਹੈਗਾ ਕਿਤੇ ਪਿੱਛੋਂ ਆ ਥੋੜਾ ਜਿਹਾ। ਤੇ ਇੱਧਰ ਸਾਰੇ ਘਰ ਘੁਰ ਨੇ, ਤੇ ਉਹ ਸਾਰੇ ਬੱਦਲਾਂ ਦੇ ਵਿੱਚ ਹੁਣ ਲੁੱਕ ਗਏ ਆ। ਇਹ ਕੁਫਰੀ ਦਾ ਇਲਾਕਾ ਹੀ ਹੈ ਬਾਈ ਕਿ ਕੋਈ ਅਲੱਗ ਪਿੰਡ ਆ ਇਹ? ਕੁਫਰੀ ਹੈ ਨਾ ਇਹ ਸਾਰਾ? ਠੀਕ ਹੈ। ਮੈਂ ਕਈ ਵਾਰ ਪਿੰਡਾਂ ਦੇ ਨਾਮ ਬਦਲ ਜਾਂਦੇ ਨਾ ਹੇਠਾਂ ਨੂੰ ਜਾਂਦਿਆਂ ਜਾਂਦਿਆਂ। ਤੇ ਥੱਲੇ ਸੇਬਾਂ ਦੇ ਬਾਗ ਬੂਗ ਵੀ ਆ, ਉੱਤੇ ਜਾਲੀਆਂ ਪਾਈਆਂ ਹੋਈਆਂ ਵੀ ਪੰਛੀ ਪੁੰਛੀ ਕੋਈ ਟੁੱਕੇ ਨਾ। ਚਲੋ ਫਿਰ।
ਬੱਚਿਆਂ ਵਾਲੇ ਆ ਨਾ, ਉਹਦਾ ਕਰਕੇ ਤਾਂ ਇਦਾਂ ਦੇ ਬਣੇ ਆ ਨਾ।
ਆਹੋ।
ਅਸੀਂ ਬੱਚੇ
ਨਿਆਣੇ ਦੇਖ ਕੇ ਭੂਏ ਹੋ ਜਾਂਦੇ ਹੁੰਦੇ ਨਾ, ਆਪਾਂ ਨੂੰ ਚੱਲ ਲੋੜ ਆ
ਆਪਾਂ ਨੂੰ ਲੋੜ ਆ, ਆਪਾਂ ਤਾਂ ਲੈ ਲਿਆ। ਜਿੱਦਾਂ ਤੇ ਸਵੀਟ ਬੇਬੀ ਲਿਖਿਆ ਨਾ, ਤਾਂ ਕਰਕੇ ਇਹ ਨਹੀਂ ਲਿਆ ਫਿਰ।
ਆ ਮੈਨੂੰ ਕਹਿੰਦਾ ਮੈਟ ਵੀ ਲੈ ਲਓ ਗੱਡੀ ਵਾਸਤੇ, ਉਹ ਸੀਟ ਕਵਰ।
ਅੱਛਾ, ਅੱਛਾ।
ਅਫਗਾਨਿਸਤਾਨ ਚ ਕਿੰਨੇ ਸੀ
ਦੇਖ ਸੀਗੇ ਉਹ, ਸਾਰਿਆਂ ਨੇ ਇਦਾਂ ਦੇ ਪਾਏ ਸੀ।
ਪਰ ਰੰਗ ਉਹਦਾ ਇਦਾਂ ਦਾ ਹੁੰਦਾ ਸੀ, ਲਾਲ ਡਾਰਕ ਜਾਂ ਨੀਲੇ ਜਿਹੇ ਚ ਹੁੰਦੇ ਸੀ।
ਮੈਂ ਇੱਥੋਂ ਲੈ ਕੇ ਉਹ ਤੱਕ ਦੇਖ ਕੇ ਆਈ ਆ, ਆਹ ਤਾਂ ਆਪਣੇ ਨਾਲ ਦਾ ਹੀ ਆ।
ਨਹੀਂ ਨਹੀਂ, ਸੋਹਣਾ, ਆ ਜਾਓ, ਸਿੰਪਲ ਸਭ ਤੋਂ ਇਹੀ ਹੈ। ਇਹ ਗੱਡੀ ਅਸੀਂ ਉਹ ਅਗਲੇ ਪਾਸੇ ਪਾਰਕ ਕੀਤੀ ਹੈ ਜਿੱਥੇ ਐਨ ਪੂਰੀ ਚਿੱਟੀ ਲਾਈਨ ਹੋ ਜਾਵੇ, ਬਾਹਰ ਨਿਕਲ ਜਾਵੇ, ਕਿਉਂਕਿ ਰਾਹ ਉਨੇ ਉਨੇ ਪੂਰੇ ਹੀ ਆ। ਫਿਰ ਪਾਰਕਿੰਗ ਇੱਥੇ ਜਦੋਂ ਤੁਸੀਂ ਕਦੇ ਵੀ ਆਓ ਤਾਂ ਲਾਈਨ ਤੋਂ ਹਟਵੇਂ ਹੀ ਖੁੱਲੇ ਥਾਂ ਤੇ ਪਾਰਕ ਕਰੋ।
ਕੁਫਰੀ ਤੋਂ ਥੋੜਾ ਜਿਹਾ ਅੱਗੇ ਆ ਕੇ ਅਸੀਂ ਰੁਕੇ ਹਾਂ ਸ਼ਿਵਮ ਢਾਬੇ ਤੇ, ਕਿਉਂਕਿ ਸ਼ਿਮਲੇ ਤੋਂ ਅਸੀਂ ਥੋੜਾ ਬਹੁਤਾ ਖਾ ਪੀ ਕੇ ਤੁਰ ਪਏ ਸੀਗੇ ਤੇ ਹੁਣ ਦੁਪਹਿਰਾ ਹੋ ਗਿਆ ਤੇ ਭੁੱਖ ਬਹੁਤ ਲੱਗੀ ਆ। ਅਸੀਂ ਕਿਹਾ ਕੁਝ ਖਾ ਪੀ ਲਈਏ ਤੇ ਫੇਰ ਜਾਂਦੇ ਹਾਂ ਅੱਗੇ ਨੂੰ। ਵਧੀਆ, ਇੱਧਰ ਸਿਟਿੰਗ ਵੀ ਹੈ, ਕਾਫੀ ਏਰੀਆ ਹੈਗਾ। ਇੱਧਰ ਜਨਾਬ ਹੁਣੀ ਬੈਠੇ, ਮੈਂ ਕਿਹਾ ਆਰਡਰ ਕਰੋ ਤੁਸੀਂ ਕੁਛ। ਹੋ ਗਿਆ?
ਹਾਂਜੀ।
ਕੀ ਕੀਤਾ?
ਥਾਲੀ ਕਰਤੀ ਮੈਂ। ਥਾਲੀ 'ਚ ਹੀ ਵੈਰਾਈਟੀ ਜ਼ਿਆਦੀ ਹੈ।
ਵਧੀਆ ਸੀ?
ਵਧੀਆ, ਵੈਰਾਈਟੀ ਬਾਹਲੀ ਆ। ਵਿਜ਼ੂਅਲ ਚੈੱਕ ਕਰੋ ਇੱਧਰ ਤੁਸੀਂ। ਇੱਧਰ ਸ਼ੀਸ਼ਾ, ਇੱਧਰ ਹੀ ਜ਼ਿਆਦਾ ਸਹੀ ਆਊ।
ਹਾਂ, ਇੱਧਰ ਖੁੱਲਾ ਹੀ ਆ। ਵਾਓ, ਕਿੰਨਾ ਸੋਹਣਾ ਆ।
ਧੁੱਪ ਪੈਣ ਲੱਗ ਪਈ ਨਾ ਇੱਧਰ ਪਹਾੜਾਂ ਤੇ।
ਪਿੱਛੇ ਬੱਦਲ ਹੀ ਬੱਦਲ ਸੀਗਾ ਤੇ ਇੱਥੇ ਕਿੰਨੀ ਧੁੱਪ ਆ ਗਈ ਆ।
ਆਹ ਨਾਲ ਥੱਲੇ ਜੇ ਵੇਖੋ, ਆਹ ਜੰਗਲੇ ਜਿਹੇ ਦੇ ਵਿੱਚ ਦੀ। ਆਹ ਜ਼ਿਆਦੇ ਹਰੇ ਆ।
ਆਹ ਕਿੰਨਾ ਸੋਹਣਾ ਲੱਗ ਰਿਹਾ।
ਕਿਉਂਕਿ ਬਰਸਾਤਾਂ ਬਰਸੂਤਾਂ ਦਾ ਕਰਕੇ ਨਾ ਸਾਰੀ ਬਨਾਸਪਤੀ ਫੁੱਟ ਗਈ ਵੀ ਆ, ਦੁਬਾਰਾ ਹਰੀ ਹੋ ਗਈ ਐ ਐਨ।
ਤੇ ਉਹ ਜਿਹੜੀਆਂ ਸਾਰੇ ਜਾਲ ਜਿਹਾ ਨਾਲ ਢਕੇ ਹੋਏ ਆ ਨਾ, ਸੇਬਾਂ ਦੇ ਰੁੱਖ ਆ।
ਸੇਬਾਂ ਦੇ ਹੀ ਹੋਣੇ। ਕੋਈ ਨਾ, ਆਪਾਂ ਸੇਬਾਂ ਵਾਲੇ ਏਰੀਆ 'ਚ ਵੀ ਜਾਣਾ ਹੈ। ਬਹੁਤ ਵਧੀਆ ਏਰੀਆ ਹੋਣਾ। ਆ ਜਾਓ, ਕੋਈ ਨਾ, ਆ ਜਾਣਾ ਆਪਣਾ ਆਰਡਰ। ਬਹਿਨੇ ਖਾਂਦੇ ਆ, ਫਿਰ ਤੁਰਦੇ ਆ ਅੱਗੇ ਨੂੰ।
ਭੁੱਖ ਬਹੁਤ ਲੱਗੀ ਹੈ, ਜਲਦੀ ਜਲਦੀ ਖਾਈਏ ਫਿਰ।
ਸ਼ੇਕ ਸ਼ੂਕ ਤਾਂ ਨਹੀਂ ਪੀਣਾ ਕੋਈ?
ਉਹਨਾਂ ਦਾ ਮੈਨਿਊ, ਲੱਸੀ ਵੀ ਹੈਗੀ ਆ ਨਾ, ਉਹ ਪੀ ਲੂੰਗੀ ਜੇ ਪੀਣੀ, ਜਾਂ ਚਾਹ ਪੀ ਲੂੰਗੀ।
ਸਹੀ।
ਤੁਸੀਂ ਦੇਖ ਲਿਓ ਕੋਈ ਸ਼ੇਕ ਪੀਣਾ ਤੇ।
ਖਾਣ ਪਾਣ ਹੋ ਗਿਆ, ਹੁਣ ਅੱਗੇ ਨੂੰ ਕੂਚ ਕਰੀਏ। ਕਿਆ ਬਾਤਾਂ ਵੀ, ਕਿਆ ਬਾਤਾਂ। ਆ ਜਮਾਂ ਸੇਬਾਂ ਵਾਲਾ ਕੰਮ ਕਾਰ ਆ ਗਿਆ ਪੂਰਾ ਸੰਘਣਾ।
ਇੱਥੋਂ ਥੱਲਿਓਂ ਲੈ ਕੇ ਆਏ ਨਾ ਉੱਪਰ ਤੱਕ ਪਹਾੜ ਦੇ ਸੇਬ ਹੀ ਸੇਬ ਆ।
ਆਹ।
ਕੁਛ ਕੁਛ ਤਾਂ ਲਾਲ ਵੀ ਹੋ ਗਿਆ, ਲਾਲੀ ਤੇ ਆ ਗਿਆ।
ਨੰਨੀ, ਆ ਲਿਖਿਆ ਬੋਰਡ ਤੇ, ਨੰਨੀ ਨਾਂ ਦੀ ਥਾਂ ਆ ਵੈਸੇ।
ਨੰਨੀ।
ਇਹ ਪਿੰਡ ਆ, ਪਤਾ ਨਹੀਂ ਪਿੰਡ ਹੀ ਆ ਵੈਸੇ, ਪੇਂਡੂ ਏਰੀਆ ਹੀ ਆ ਹੁਣ ਸਾਰੇ ਇੱਧਰ ਹੋਣੇ।
ਇੱਧਰ ਨੂੰ ਚਾਹੀਦੀ ਹੁਣ ਮੈਂ।
ਆਹ ਉੱਪਰ ਨੂੰ ਦੇਖੋ ਕਿੱਡੇ ਕਿੱਡੇ ਹੈਗੇ ਆ। ਮੱਠਾ ਕਰਦਾ ਥੋੜਾ ਜਿਹਾ।
ਰੁਕੋ, ਰੁਕੋ, ਹਾਂ।
ਹਾਂ, ਆਹ ਚੰਗੇ ਲੱਗੇ ਸੇਬ।
ਦੇਖਦੇ ਆ ਤੇ ਵਧੀਆ।
ਬੜੇ ਸੰਘਣੇ ਲੱਗੇ ਆ, ਮਤਲਬ ਫਲ ਬਹੁਤ ਆ। ਹਨਾ?
ਗ੍ਰੀਨਰੀ ਦੇਖ ਲਓ ਇੱਧਰ ਦੀ।
ਬੜਾ ਸੋਹਣਾ ਮਾਹੌਲ ਆ ਬਈ।
ਆਪਾਂ ਪਿਛਲੀ ਵਾਰ ਜਦੋਂ ਆਏ ਸੀ ਨਾ, ਉਦੋਂ ਅਸੀਂ ਨਾ ਨਾਕੋ ਤੋਂ ਅੱਗੇ ਚਾਂਗੋ ਨਾਂ ਦੀ ਜਗ੍ਹਾ ਆ, ਤੇ ਚਾਂਗੋ ਦਾ ਸੇਬ ਬੜਾ ਮਸ਼ਹੂਰ ਆ ਕਹਿੰਦੇ, ਕਿਉਂਕਿ ਹਾਇਰ ਐਲਟੀਟਿਊਡ ਪੈਂਦਾ ਉੱਥੇ, ਤੇ ਉਹਦਾ ਕਰਕੇ ਫਿਰ ਉਹ ਮਿੱਠਾ ਬਹੁਤ ਹੁੰਦਾ। ਤੇ ਉਸ ਬਾਗ ਦੇ ਵਿੱਚ ਅਸੀਂ ਰੁਕੇ ਸੀ ਪਿਛਲੀ ਵਾਰ, ਹੋਟਲ ਸੀਗਾ ਉਹਦੇ ਅੰਦਰ। ਤੇ ਵੇਖਦੇ ਆਂ ਵੀ ਐਤਕੀ ਉਦੋਂ ਮਨਪ੍ਰੀਤ ਮਹੀਨਾ ਕਿਹੜਾ ਸੀਗਾ? ਅਕਤੂਬਰ।
ਅਕਤੂਬਰ।
ਅਕਤੂਬਰ। ਹੁਣ ਪਤਾ ਨਹੀਂ ਉਹ ਵੀ ਇੰਨਾ ਨਸਲ ਦਾ ਫਰਕ ਨਾ ਹੋਵੇ, ਕਿਉਂਕਿ ਅਕਤੂਬਰ 'ਚ ਉਦੋਂ ਟੁੱਟ ਰਹੇ ਸੀ ਉਹ। ਮੈਨੂੰ ਲੱਗਦਾ ਲੱਗੇ ਤਾਂ ਹੋਣਗੇ ਜ਼ਰੂਰ, ਪਰ ਹਲੇ ਪੱਕਿਆਂ ਦਾ ਨਹੀਂ ਪਤਾ ਵੀ ਪੱਕੇ ਪੱਕ ਗਏ ਹੋਣਗੇ ਕਿ ਨਾ।
ਆ ਵੀ ਤਾਂ ਹੁਣ ਜੁਲਾਈ ਖਤਮ ਹੋਣ ਵਾਲਾ ਆ, ਅਗਸਤ ਹੈ ਤੇ ਸਤੰਬਰ ਹੈ।
ਕਈ ਸੇਬਾਂ ਦੀ ਨਸਲ ਹੁੰਦੀ ਵੀ ਜਿਹੜੇ ਗਰਮੀ 'ਚ ਹੀ ਪੱਕਦੇ ਆ, ਕਈ ਹੁੰਦੇ ਵੀ ਜਿਹੜੇ ਠੰਡ ਵਾਲੇ ਹੁੰਦੇ ਆ। ਉਹ ਤਾਂ ਪੂਰਾ ਫਿਰ ਠੰਡਾ ਖੇਤਰ ਆ ਉੱਥੋਂ ਵਾਲਾ ਆ, ਪਰ ਪੂਰੀ ਬੈਲਟ ਸੇਬਾਂ ਵਾਲੀ ਆ ਜਿਹਦੇ 'ਚੋਂ ਆਪਾਂ ਲੰਘ ਕੇ ਜਾ ਰਹੇ ਆਂ ਵੀ।
ਨਾਰਕੰਡਾ ਸ਼ਹਿਰ ਚੋਂ ਅਸੀਂ ਲੰਘ ਰਹੇ ਹਾਂ ਤੇ ਉਹ ਸਾਹਮਣੇ ਬੋਰਡ ਆ ਗਿਆ
ਰਿਕੋਂਗ ਪੀਓ ਤੇ rampur. ਤੇ ਆਪਾਂ ਹੁਣ ਇੱਥੋਂ ਮੁੜ ਜਾਣਾ, ਕਿਉਂਕਿ ਆ ਇੱਥੋਂ ਕੂਹਣੀ ਮੋੜ ਜਾ, ਖੱਬੇ ਹੱਥ ਮੁੜਦਾ ਜਿਹੜਾ। ਵੇ ਭਾਊ ਆਲਟੋ ਵਾਲਿਆ, ਕਿੱਥੇ ਲਾਈ ਫਿਰਦਾ? ਹਾਂਜੀ, ਆ ਜਾਂਦਾ ਹੇਠਾਂ ਨੂੰ ਇੱਧਰ ਨੂੰ ਰਾਹ।
ਆਪਾਂ ਇੱਧਰ ਜਾਣਾ?
ਹਾਂਜੀ।
ਆਪਣਾ ਇੱਧਰ ਨੂੰ ਘੁਮਾ ਰਿਹਾ ਉਹ ਅੱਗੇ। ਠੀਕ ਹੈ ਜੀ।
ਨਾਰਕੰਡਾ ਵੀ ਬੜਾ ਫੇਮਸ ਆ ਵੈਸੇ। Rampur Busehar ਤੋਂ ਥੋੜਾ ਜਿਹਾ ਅਸੀਂ ਪਹਿਲਾਂ ਰੁਕੇ ਆ ਤੇ ਇਧਰਲੇ ਪਾਸੇ ਸਤਲੁਜ ਦਰਿਆ ਵਾ। ਦੇਖੋ ਕਿਵੇਂ ਵਹਿ ਰਿਹਾ ਪੂਰੀ ਸਪੀਡ ਦੇ ਵਿੱਚ।
ਕਿੰਨਾ ਤੇਜ਼ ਵਹਾਅ ਹੈ ਨਾ।
ਤੇ ਇਹਦੇ ਉੱਤੇ ਹੁਣ ਇੱਥੇ ਪਤਾ ਨਹੀਂ ਡੈਮ ਬਣ ਰਿਹਾ ਜਾਂ ਕੋਈ ਹੋਰ, ਵੈਸੇ ਡੈਮ ਹੀ ਲੱਗ ਰਿਹਾ ਵੀ ਬਿਜਲਈ ਕੋਈ ਪ੍ਰੋਜੈਕਟ ਚੱਲਣਾ ਇੱਥੇ। ਉਹ ਮੋਹਰਿਓਂ ਤੇ ਨਿਆਗਰਾ ਫਾਲ ਹੀ ਲੱਗਦਾ।
ਉਹ ਵਿੱਚ ਵੀ ਦੇਖੋ ਕਿੱਦਾਂ ਸਰੀਏ ਲਾਏ ਹੋਣਗੇ ਨਾ। ਆ ਵੀ, ਆਹ ਵਿੱਚ ਹੀ ਪੁਲ ਜਿਹਾ ਬਣਾਇਆ ਤੇ ਛੋਟਾ ਜਿਹਾ।
ਇਹ ਸਾਰਾ ਇਹਨਾਂ ਬੀੜਨਾ ਨਾ ਪੂਰਾ ਪੁਲ ਬਣੂਗਾ ਇਹ। ਤੇ ਕੰਮ ਚੱਲ ਰਿਹਾ ਇੱਥੇ ਵੀ ਜੰਗੀ ਪੱਧਰ ਤੇ। ਇੱਧਰਲੇ ਪਾਸੇ ਤੇ ਇਹਨਾਂ ਨੇ ਲੋਹੇ ਦਾ ਪੁਲ ਰੱਖ ਲਿਆ ਵਾ ਲਿੰਕ ਬਣਾਉਣ ਵਾਸਤੇ।
ਇੱਧਰੋਂ ਹੀ ਟਰੱਕ ਵਗੈਰਾ ਲੈ ਆਓ, ਸਾਰਾ ਰੇਤਾ ਬਜਰੀ ਇੱਧਰੋਂ ਹੀ ਗਿਆ ਆ। ਉਹ ਦੇਖੋ ਕਿੰਨਾ ਛੋਟਾ ਜਿਹਾ ਰਾਹ ਜਿੱਥੋਂ ਟਰੱਕ ਲੰਘਦੇ ਹੋਣਗੇ ਨਾਲ ਨਾਲ ਦੀ।
ਉਹ ਸਾਰੇ ਰਾਹ ਤੋਂ ਫਿਰ ਉਹ ਪਰਲੇ ਪਾਸੇ ਬਣ ਰਿਹਾ, ਸੁਰੰਗ ਜਿਹੀ ਵੀ ਬਣਾ ਰਹੇ ਆ ਵਿੱਚ।
ਆਹ ਥੱਲੇ ਖੜੇ ਇੱਧਰ ਟਰੱਕ, ਟਿੱਪਰ ਜੇ।
ਤੇ ਬਹੁਤ ਜ਼ਿਆਦਾ ਪਾਣੀ ਪਿਘਲ ਕੇ ਜਾ ਰਿਹਾ। ਇਹ ਸਤਲੁਜ ਸਾਰਾ ਪੰਜਾਬ ਨੂੰ ਪਾਣੀ ਜਾਂਦਾ ਇੱਧਰੋਂ। ਬਾਹਲੀ ਸਪੀਡ 'ਚ ਹੈ ਜੀ।
ਦੇਖ ਲਓ ਇਸ ਪਾਣੀ ਨੇ ਕਿੱਥੋਂ ਕਿੱਥੇ ਚਲੇ ਜਾਣਾ।
ਸਹੀ ਗੱਲ ਆ। ਇਹ ਕੁਦਰਤ ਹੈ ਕੰਮ, ਕੁਦਰਤ ਐਵੇਂ ਕਰਦੀ ਹੈ।
ਇਹ ਪਾਣੀ ਨੂੰ ਕਿਸੇ ਵੀਜ਼ੇ ਦੀ ਲੋੜ ਨਹੀਂ ਹੈ ਪਾਕਿਸਤਾਨ ਜਾਣਾ।
<laughs> ਸਹੀ ਹੈ। ਸਤਲੁਜ ਬਿਆਸ ਫਿਰ ਇਕੱਠੇ ਹੋ ਕੇ ਇਹ ਹਰੀਕੇ ਪੱਤਣ ਤੋਂ ਫਿਰ ਗਾਂਹ ਨੂੰ ਲੰਘ ਜਾਂਦੇ ਹੁੰਦੇ ਆ।
ਉਹੀ ਨਾ, ਇਹਨਾਂ ਚੀਜ਼ਾਂ ਨੂੰ ਕਿਸੇ ਹੱਦਾਂ ਸਰਹੱਦਾਂ ਦੀ ਲੋੜ ਨਹੀਂ ਹੈ।
ਪਾਣੀਆਂ ਨੂੰ ਨਹੀਂ ਲੋੜ, ਪੰਛੀਆਂ ਪਰਿੰਦਿਆਂ ਨੂੰ ਨਹੀਂ ਲੋੜ, ਬਸ ਬੰਦੇ ਨੂੰ ਲੋੜ ਆ ਇੱਕ ਵੀਜ਼ੇ ਦੀ।
Rampur ਸ਼ਹਿਰ ਪਹੁੰਚ ਗਏ ਆਪਾਂ। Rampur Busehar, Busehar ਕਹਿੰਦੇ ਨਾ? Busehar.
Busehar. ਕਿੰਨੇ ਨਾਮ ਹੈ ਇਦਾਂ ਦੇ ਹੀ ਆ, ਬੁਸ਼ਹਿਰ, ਬੁਸ਼ਹਿਰ।
ਵੱਖ-ਵੱਖ ਤਰ੍ਹਾਂ ਦਾ ਉਚਾਰਨ ਆ ਇਹਦਾ। ਇਹ ਬਹੁਤ ਸੋਹਣਾ ਪਹਾੜਾਂ ਦੀ ਗੋਦ ਦੇ ਵਿੱਚ ਵਸਿਆ ਹੋਇਆ ਸ਼ਹਿਰ ਆ।
ਪਰ ਇੱਥੇ ਗਰਮੀ ਆ, ਕਿਉਂਕਿ ਇਹ ਆਪਾਂ ਉਹ ਪਹਾੜਾਂ ਤੋਂ ਉੱਤਰ ਕੇ, ਬਲਕਿ ਉਤਰਾਈ 'ਚ ਥੱਲੇ ਆਏ ਆ।
ਚੜ੍ਹਾਈ ਵਾਹਵਾ ਥੱਲੇ ਨੂੰ ਆ ਗਈ ਹੈ। ਐਲਟੀਟਿਊਡ ਘੱਟ ਆ ਇੱਥੋਂ ਦਾ,
ਇਸ ਕਰਕੇ ਇੱਥੇ ਟੈਂਪਰੇਚਰ ਕਿੰਨਾ ਹੈ?
ਇਹ ਗੱਡੀ
34, 34 ਦੱਸ ਰਹੀ ਹੈ ਨਾ। ਇੰਨਾ ਕੀ ਹੋਣਾ, ਥੋੜਾ ਬਹੁਤਾ ਹੀ ਫਰਕ ਹੋ ਸਕਦਾ।
ਤੇ ਆਪਾਂ ਸ਼ਿਮਲੇ ਤੋਂ ਜਦੋਂ ਤੁਰੇ ਸੀ, ਉਹ ਤੇ 20 22 ਸੀਗਾ ਮੈਨੂੰ ਲੱਗਦਾ।
ਸਿੱਧਾ ਹੀ 10 ਡਿਗਰੀ ਟੈਂਪਰੇਚਰ ਦਾ ਫਰਕ ਪੈ ਗਿਆ।
20 22 ਤੋਂ 10 ਤੋਂ ਵੀ ਜ਼ਿਆਦਾ, 12 ਤੋਂ 14 ਡਿਗਰੀ।
ਇੱਧਰ ਇਹਨੇ ਵੀ ਆਪਾਂ ਨੂੰ ਪਹੁੰਚਾਤਾ, ਕਹਿੰਦਾ ਜੀ you have
ਵੀ ਤੁਸੀਂ arrived.
ਇੱਧਰ ਵੀ ਦੇਖੋ ਆਟੋ ਕਿੱਦਾਂ।
ਇੱਥੇ ਇੱਕ ਜਾਮ ਜਿਹਾ ਲੱਗਦਾ ਹੁੰਦਾ ਸ਼ਹਿਰ 'ਚ। Rampur 'ਚ ਪਹੁੰਚੇ ਤੇ ਆਹ ਹੋਟਲ ਦੇ ਵਿੱਚ ਸਟੇ ਕਰ ਰਹੇ ਹਾਂ ਅੱਜ ਆਪਾਂ। ਆਹ ਨੱਪੋ, ਮੈਂ ਇਹਨੂੰ ਆਈਡੀ ਫੜਾ ਕੇ ਆਉਣਾ। ਆਈਡੀ ਦੇ ਦਿੱਤੀ। 2 ਨੰਬਰ ਤੇ ਸੀ ਨਾ। ਬੰਦ ਹੋ ਜਾ ਸਿਮ ਸਿਮ। ਕਿ ਇਦਾਂ ਹੀ ਕਰਨਾ ਪਊ ਤੈਨੂੰ। ਇਹ ਹੋਟਲ ਦੇ ਪਰਲੇ ਪਾਸੇ ਸਤਲੁਜ ਦਰਿਆ ਲੰਘਦਾ। ਆ ਮੂਹਰੇ ਪਹਾੜ ਪਹੂੜ ਆ ਗਏ।
ਉਹ ਕੁੱਲੂ ਆ ਤੇ ਇੱਧਰ shimla ਜ਼ਿਲ੍ਹਾ ਆ।
ਉਹ ਵਿਖਾਉਣੇ ਆ ਬਾਅਦ ਚ। ਆਹ ਸ਼ਿਮਲੇ ਦੀ ਹੱਦ 'ਚ ਆਪਾਂ ਖੜੇ, ਪਰਲਾ ਪਾਸਾ ਜਿਹੜਾ ਉਹ ਜ਼ਿਲ੍ਹਾ ਕੁੱਲੂ ਪੈ ਜਾਂਦਾ। ਬੈਗ ਆਹ ਪਹਿਲਾਂ ਹੀ ਚੱਕ ਲਿਆਏ ਸੀ ਇਹਨਾਂ ਦੇ ਵਰਕਰ, ਲਿਆ ਕੇ ਰੱਖਤੇ ਸੀ ਕਮਰੇ 'ਚ। ਸ਼ੁਕਰੀਆ।
Thank you.
Bag ਪਹੁੰਚ ਗਏ ਆਪਣੇ। ਇਧਰੋਂ ਪਹਾੜ ਜਿਹਾ ਵੇਖਦਾ। ਸੋ ਵਧੀਆ ਸਾਫ ਸੁਥਰਾ ਕਮਰਾ ਹੈ।
ਮੇਨ ਤੇ ਸਫਾਈ ਨਾਲ ਹੁੰਦਾ।
ਆਹ ਇੱਧਰ ਨਾਲ ਅਟੈਚ ਵਾਸ਼ਰੂਮ ਹੈਗਾ। ਵੇਖਣਾ ਕੁਝ ਇੱਥੇ? ਠੀਕ, LED ਲੱਗੀ ਹੈ।
ਦੇਖ ਲਾਂਗੇ।
ਨਹੀਂ, ਵੀਡੀਓ ਐਡੀਟਿੰਗ 'ਚ ਟਾਈਮ ਲੰਘ ਜਾਣਾ, ਕਿੱਥੇ ਵੇਖ ਹੋਣਾ ਟੀਵੀ।
ਥੱਲਿਓਂ ਇੱਕ ਬਾਈ ਆਇਆ ਸੀ ਪਾਣੀ ਰੱਖਣ ਜੱਗ, ਤੇ ਨਾਲ ਹੀ ਟੀਵੀ ਲਾ ਗਿਆ।
ਗਲਾਸ ਵੀ ਦੇਖੋ ਉਹਨਾਂ ਨੇ ਵਧੀਆ ਨਾ ਕਵਰ ਕਰ ਕਰਕੇ, ਨਹੀਂ ਤਾਂ ਉਦਾਂ ਹੀ ਪਏ ਹੁੰਦੇ ਨਾ।
ਹਾਂ, ਵਧੀਆ ਕਵਰ ਕੀਤੇ ਆ।
ਵਧੀਆ ਲੱਗਾ ਇਹ।
ਵਾਸ਼ਰੂਮ ਸਾਫ਼ ਆ?
ਬਿਲਕੁਲ ਸਾਫ਼ ਆ।
ਆ ਠੀਕ ਹੈ। ਇਹ ਸਾਫ਼ ਸਫਾਈ ਦਾ ਖਾਸ ਧਿਆਨ
ਸਾਫ਼ ਆ ਪੂਰਾ।
ਰੱਖਣਾ ਪੈਂਦਾ ਹੈ। ਵਧੀਆ ਯਾਰ, ਠੀਕ ਹੈ।
ਆ ਵੀ ਸਾਫ਼ ਹੈ।
ਨਹੀਂ ਤੇ ਸ਼ਿਮਲੇ ਵਾਲੇ ਹੋਟਲ ਥੋੜੇ ਜਿਹੇ ਮੈਲੇ ਜਿਹੇ ਲੱਗਦੇ ਆ ਨਾ ਦੇਖਣ ਨੂੰ।
ਸ਼ਿਮਲੇ ਹਾਂ, ਮੈਂ ਕਹਿਣ ਲੱਗੀ ਆ ਜਿੱਦਾਂ ਨਾ ਜਿੱਥੇ ਕਵਰ ਚੜਿਆ ਹੋਵੇ ਨਾ ਚਿੱਟੇ ਵਾਲਾ, ਇਹ ਹੁੰਦਾ ਕਿ ਬਦਲ ਦਿੰਦੇ ਇਹ।
ਹੂੰ
ਦੇਖਣ 'ਚ ਵੀ ਸਾਫ਼ ਲੱਗ ਰਿਹਾ ਹੈ ਚੱਦਰ ਵੀ ਤੇ ਆ ਵੀ। ਉਹਦੀਆਂ ਚੱਦਰਾਂ ਚਲੋ ਮੰਨਦੀ, ਪਰ ਕੰਬਲ ਜਿਹੜੇ ਹੁੰਦੇ, ਕੰਬਲ ਕੋਈ ਕਹਿੰਦੀ ਛੇਤੀ ਧੋਤੇ ਥੋੜੀ ਜਾਂਦੇ ਆ ਨਾ, ਕੰਬਲਾਂ ਦਾ ਮੇਨ ਹੁੰਦਾ।
ਹੂੰ ਆਹੋ, ਇਹ ਉਤੋਂ ਗਲਾਫ ਜਿਹਾ ਬਦਲ ਦਿੰਦੇ ਉਹਦਾ ਹਨਾ।
ਇਹ ਬਦਲਿਆ ਜਾ ਸਕਦਾ ਆ।
ਆਹ ਠੀਕ ਹੈ,
ਹੁਣ ਆਪਾਂ ਅੱਗੇ ਤੋਂ ਇਹ ਧਿਆਨ ਰੱਖਿਆ ਕਰਨਾ।
ਆਹ ਠੀਕ ਸਹੀ ਹੈ। ਸਮਾਨ ਸਮੂਨ ਰੱਖ ਕੇ ਅਸੀਂ ਹੋਟਲ ਤੋਂ ਆਏ ਸੀ ਬਾਹਰ ਵੀ ਹਵਾ ਜੀ ਚੱਲਦੀ ਆ, ਗੇੜਾ ਜਿਹਾ ਲਾਇਆ ਉਹਨੇ ਇੱਕ।
ਕਿਉਂਕਿ ਵਧੀਆ ਮੌਸਮ ਹੋ ਗਿਆ ਸ਼ਾਮ ਦੇ ਵੇਲੇ, ਪਰ ਇੰਨਾ ਕਿ ਠੰਡ ਨਹੀਂ ਹੈਗੀ ਹਲੇ ਤੱਕ, ਕੋਈ ਕੋਟੀ ਸਵੈਟਰ ਨਹੀਂ ਪਿਆ।
ਹੂੰ ਹੂੰ ਸ਼ਿਮਲੇ ਵਾਲਾ ਹਾਲ ਉਹੀ ਸ਼ਿਮਲੇ ਵਾਂਗੂ ਨਹੀਂ ਹੈਗੀ ਠੰਡ। ਤੇ ਅੱਜ ਦਾ ਜਿਹੜਾ ਸਫ਼ਰ ਆਪਾਂ ਤੈਅ ਕੀਤਾ ਤਕਰੀਬਨ 125 ਕਿਲੋਮੀਟਰ ਸੀਗਾ ਇਹ। ਤੇ
ਕੋਈ ਪਰ ਪਹਾੜਾਂ ਦੇ ਸਫ਼ਰ ਨੂੰ ਟਾਈਮ ਵੱਧ ਲੱਗਦਾ ਆ। ਇਹੀ 100 ਕਿਲੋਮੀਟਰ ਪੰਜਾਬ ਦਾ ਪਲੇਨ ਹੁੰਦਾ ਤੇ ਆਪਾਂ ਝੱਟ ਪਹੁੰਚ ਜਾਣਾ ਸੀ।
ਉਹੀ 4-5 ਘੰਟੇ ਆਪਾਂ ਲਾ ਕੇ ਪਹੁੰਚੇ ਆ ਇੱਥੇ।
ਹੂੰ
ਤੇ ਫਿਰ ਵੇਲੇ ਨਾਲ ਵੈਸੇ ਪਹੁੰਚ ਵੀ ਗਏ ਇੱਥੇ।
ਹੂੰ
ਤੇ ਆਪਾਂ ਕਿਹਾ ਵੀ ਚਲੋ ਇੱਥੇ ਰੁਕਦੇ ਆ, ਕਿਉਂਕਿ ਇਸ ਏਰੀਏ ਦਾ ਫਿਰ ਹੁਣ ਵੱਡਾ ਸ਼ਹਿਰ ਆ, ਇੱਥੇ ਵਾਹਵਾ ਸੁੱਖ ਸਹੂਲਤਾਂ ਹੈਗੀਆਂ।
ਹੂੰ ਹਾਂਜੀ
ਤੇ ਕੱਲ ਨੂੰ ਫਿਰ ਆਪਾਂ ਹੁਣ ਇੱਥੇ ਸਵੇਰ ਨੂੰ ਅੱਗੇ ਵਧਾਂਗੇ। ਤੇ ਸਮਾਨ ਸਮੂਨ ਲੈ ਆਂਦਾ ਨਾ ਤੁਸੀਂ ਫਿਰ?
ਹਾਂਜੀ, ਹੱਲੇ ਵੀ ਦੇਖ ਲਓ ਇੱਥੇ ਹੀ ਪਹੁੰਚ ਗਏ, ਫੇਰ ਵੀ ਸਮਾਨ ਪੂਰਾ ਨਹੀਂ ਆ।
ਆਹੋ,
ਇੱਕ ਸਾਬਣ ਦਾ ਨਹੀਂ ਲੈ ਕੇ ਆਈ ਆ।
ਸਾਬਣ ਦਾ ਨਹੀਂ, ਵਿੱਚ ਸਾਬਣ ਪਾ ਕੇ ਰੱਖਣਾ, ਕਿਉਂਕਿ ਉੱਦਾਂ ਲਿਫਾਫਿਆਂ ਦੇ ਵਿੱਚ ਉਹ ਸੁੱਕਦਾ ਨਹੀਂ ਆ।
ਹੂੰ ਹੂੰ
ਤੇ ਜਦੋਂ ਸਫ਼ਰਾਂ ਤੇ ਹੋਈਦਾ ਨਾ, ਉਦੋਂ ਪਤਾ ਲੱਗਦਾ ਵੀ ਘਰੇਲੂ ਵਾਲੇ ਘਰ ਵਾਲੀਆਂ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਲੋੜ ਪੈ ਸਕਦੀ ਹੈ।
ਵੈਸੇ ਤਾਂ ਆਪਾਂ ਹਮੇਸ਼ਾ ਕਿਉਂਕਿ ਲਿਖਿਆ ਹੁੰਦਾ ਨਾ ਇਹ, ਕਿਉਂਕਿ ਐਵੇਂ ਆਪਾਂ ਪਹਿਲੀ ਵਾਰੀ ਆਏ ਨਾ, ਇਸ ਲਈ ਫਿਰ ਉਹ ਬਹੁਤ ਸਾਰੀਆਂ ਚੀਜ਼ਾਂ ਰਹਿ ਜਾਂਦੀਆਂ ਆ।
ਹੂੰ ਬਿਲਕੁਲ,
ਤੇ ਹੁਣ ਆਪਾਂ ਨੂੰ ਅਗਲੀ ਵਾਰ ਲਈ ਆਪਾਂ ਮਤਲਬ ਤਿਆਰੀ ਵੀ ਕਰ ਰਹੇ ਹਾਂ ਕਿ ਜਦੋਂ ਹੋਰ ਕਿਤੇ ਜਾਣਾ ਨਾ, ਮਤਲਬ ਕਿ ਹੋਰ ਟ੍ਰਿਪ ਤੇ ਜਾਣਾ, ਇੰਡੀਆ ਤੋਂ ਬਾਹਰ ਵੀ ਜਾਣਾ, ਤੇ ਫਿਰ ਆਪਾਂ ਨੂੰ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਆਪਾਂ ਲੈ ਕੇ ਆਵਾਂ।
ਆਹੋ, ਬਿਲਕੁਲ ਬਿਲਕੁਲ
ਤੁਰਦੇ ਤੁਰਦੇ ਹੋਟਲ ਵੀ ਆ ਗਿਆ ਸਾਹਮਣੇ।
ਬਿਲਕੁਲ। ਆਹੋ, ਤੇ ਆਪਾਂ ਚਲੋ ਕ੍ਰਾਸ ਕਰ ਹੀ ਲਈਏ।
ਹਾਂਜੀ ਹਾਂਜੀ, ਜਗਮਗਾ ਰਿਹਾ, ਦੇਖੋ ਕਿੰਨਾ ਸੋਹਣਾ ਲੱਗ ਰਿਹਾ।
ਆ ਕ੍ਰਿਸਮਸ ਟਰੀ ਜੇ ਬੜੇ ਲਾਏ ਪਏ ਇਹਨਾਂ ਦੇ। ਕ੍ਰਿਸਮਸ ਨਹੀਂ ਹੈ ਉਦਾਂ, ਇਹਨੂੰ ਵੀ ਕਹਿ ਦਿੰਦੇ ਆਪਣੇ ਪੰਜਾਬ 'ਚ ਵੈਸੇ, ਪਰ ਉਹ ਹੋਰ ਬੂਟਾ ਹੁੰਦਾ ਥੋੜਾ ਜਿਹਾ। ਆ ਬਾਈਕਰ ਵੀ ਆਏ ਆ ਮੁੰਡੇ, MH number ਹੈ, ਮਹਾਰਾਸ਼ਟਰ ਤੋਂ, ਇਹ ਵੀ ਗਾਂਹ ਨੂੰ ਲੰਘਣਗੇ।
ਲਾਈਟਾਂ ਮਹਾਰਾਸ਼ਟਰ ਤੋਂ।
ਤੇ ਠੀਕ ਆ ਜੀ, ਫਿਰ ਇਸ ਵੀਡੀਓ ਨੂੰ ਆਪਾਂ ਇੱਥੇ ਖਤਮ ਕਰਦੇ ਹਾਂ, ਕੱਲ ਨੂੰ ਮਿਲਦੇ ਹਾਂ। ਤੇ keep watching Walk with Turna.
walk with Turna.